ਚਾਰ ਜਾਫੀ ਮਾਮਾ ਤੇ ਬਲੀ ਪੁੱਤ ਸਾਹਮਣਾ ਕਰ ਰਹੇ ਨੇ। ਇੱਕ ਪਾਸੇ ਕਹਿੰਦੇ ਭੰਡਾਲ ਦੋਨਾ ਬਾਬਾ ਬੀਬੀ ਚੰਦ ਜੀ ਕਬੱਡੀ ਕਲੱਬ ਫਰੰਦੀਪੁਰ ਦੀ ਟੀਮ ਆ। ਆਹ ਦੁਆਬੇ ਤੇ ਮਾਝੇ ਦਾ ਕਹਿੰਦੇ ਫਾਈਨਲ ਮੈਚ 81 ਤੋਂ 71। ਆਹ ਬੈਸਟਾਂ ਨੂੰ ਕਹਿੰਦੇ ਘੋੜੇ ਦਿੱਤੇ ਜਾਣੇ ਆ ਮੇਰੇ ਮਿੱਤਰੋ। ਅੱਜ ਦੇ ਮੇਲੇ ਦੇ ਵਿੱਚ ਬੈਸਟਾਂ ਨੂੰ ਘੋੜੇ ਦਿੱਤੇ ਜਾਣੇ ਆ। ਚੋਟੀ ਚੋਟੀ ਦੇ ਮੱਲ ਨੇ ਲਓ ਸਿਰੇ ਦਾ ਮੈਚ ਆ ਮੇਰੇ ਮਿੱਤਰੋ। ਇਹ ਆ ਉਹਨਾਂ ਵੱਲੋਂ ਵੱਡੇ ਮਾਣ ਨੇ। ਰੇਡ ਸ਼ਰੀਫ ਨੇ ਪਾ ਦਿੱਤੀ ਆ ਮੇਰੇ ਮਿੱਤਰੋ ਕਿ ਦੂਰ ਦੂਰ ਤੱਕ ਗੁੱਡੀ ਚੜ੍ਹੀ ਹੋਈ ਹੈ, ਆ ਭੱਜਦੇ ਟਾਈਮਾਂ ਦੀ ਨਾੜ ਫੜੀ ਹੋਈ ਹੈ। ਕਿੱਥੇ ਕਿੱਥੇ ਜਿੱਤਿਆ ਮੈਦਾਨ ਗੱਭਰੂ, ਜਾ ਕੇ ਹਾਰਿਆਂ ਨੂੰ ਪੁੱਛੀਂ। ਆ ਚੰਗਿਆਂ ਚ ਬੋਲੇ ਸਾਡਾ ਨਾਮ ਮਿੱਠੀਏ, ਜਾ ਕੇ ਮਾੜਿਆਂ ਨੂੰ ਪੁੱਛੀਂ। ਇਹਦਾ ਚੰਗਿਆਂ ਚ ਨਾ ਬੋਲਦਾ ਨਾ। 5000 ਵਾਲਾ ਪਹਿਲਾ ਜੱਫਾ ਏਕਮ ਨੇ ਲਾ ਦਿੱਤਾ ਮੇਰੇ ਵੀਰੋ। ਨਾ ਕਹਿੰਦੇ ਦੀ ਕਰਦਾ ਹੈ। ਏਕਮ ਦੇ ਤਿੰਨ ਜੱਫਿਆਂ ਦੇ 5000। ਸੀਮਾ ਕਹਿੰਦੇ ਪੱਤਣਾ ਦੀ ਧਰਤੀ ਦਾ ਹੈ, ਰਾਜੂ ਭਾਊ ਢਾਂਗੇ ਦੀ ਧਰਤੀ ਦਾ ਹੈ। ਹੁਣ ਚਾਰ ਜਾਫੀਆਂ ਦੇ ਵਿੱਚੋਂ ਦੇਖਦਾ ਵੀ ਕੌਣ ਡੱਕਦਾ ਹੈ, ਕੌਣ ਰੱਖਦਾ ਹੈ। ਦੁਨੀਆ ਦੇ ਮੰਨੇ ਪਰਮੰਨੇ ਆ ਖਰੇ ਤੋਂ ਖਰੇ।
ਲਓ ਕਬੱਡੀ ਮੈਦਾਨ ਵਿੱਚ ਜੈਂਗੋ, ਜੇ ਪਾਣੀ ਸਿਰ ਤੋਂ ਲੰਘ ਜਾਵੇ ਫਿਰ ਠੱਲਣਾ ਪੈਂਦਾ ਹੈ। ਜਿਹੜੇ ਹਿਸਾਬ ਨਾਲ ਜ਼ਮਾਨਾ ਚੱਲਦਾ ਹੈ।
ਬੰਨ੍ਹਣਾ ਪਊਗਾ ਇੰਜਣ ਕੱਲੇ ਕੱਲੇ ਦਾ, ਉਹ ਬੰਨ੍ਹਣਾ ਪਊਗਾ ਇੰਜਣ ਕੱਲੇ ਕੱਲੇ ਦਾ। ਲੈ ਵੀ ਗੋਪੀ, ਆਓ ਇੱਕ ਨਾ ਗੱਲ ਫੇਰ ਬਣੇ, ਜੇ ਭਾਜੀ ਬਰਾਬਰ ਮੁੜੇ, ਆਓ ਜੇ ਭਾਜੀ ਬਰਾਬਰ ਮੁੜੇ। ਇਹ ਆ ਇੱਕ ਨਾ ਆਓ ਨਹੀਂ ਰੀਸਾਂ ਮਾਂ ਦੇ ਬਲੀ ਪੁੱਤ ਦੀਆਂ ਕਿ ਸਾਨੂੰ ਨਹੀਂ ਪਤਾ ਵੀਰੇ ਤਾਰੇ ਪੂਰੇ ਤੋੜਦਾ।
ਆਇਓ ਮੇਰੇ ਰੱਬਾ,
ਚੋਟੀ
ਚੋਟੀ ਦਾ ਜੱਫਾ
ਆ ਦੋਏ ਗੱਭਰੂ ਆ।
ਏਕਮ ਫਤਾਹਪੁਰੀਆ, ਏਕਮ ਫਤਾਹਪੁਰੀਆ, ਗੋਪੀ ਦਾ ਚੇਲਾ, ਕਹਿੰਦੇ ਲੁੱਟਦਾ ਮੇਲਾ।
ਹਾਂ।
ਔਰ ਅਮਰੀਕਾ ਲਾਉਣਾ ਨਾਂ ਦੇ ਨਾਲ, ਇਹ ਬਹੁਤ ਵੱਡੀ ਗੱਲ ਹੈ। ਇਹ ਮਿਹਨਤ ਕੀਤੀ ਵੱਡੇ ਭਰਾ ਨੇ। ਅਮਨ ਅਮਰੀਕਾ ਵਾਲਾ ਨੋਟ ਵਾਰੀ ਜਾ ਰਿਹਾ ਹੈ ਔਰ ਸੋਨੂ ਓਪਨ ਕਹਿੰਦਾ ਹੈ ਵੀ ਇਹਨਾਂ ਮੁੰਡੇ ਨੂੰ ਅੱਜ ਨੁਕਰੇ ਘੋੜੇ ਮਿਲਣੇ ਹੈ। ਬਾਤਾਂ ਕਰਕੇ ਕਦੇ ਸ਼ੇਰ ਆਉਂਦੇ ਨਾ, ਇਹ ਦਿਲ ਤੱਕ ਦੇ ਲੋਕੋ ਮੁੜ ਕੇ ਫੇਰ ਆਉਂਦੇ ਨਾ। ਰਫਤਾਰ ਕੰਪਨੀ ਜਹਾਜ਼ ਵਰਗੀ ਜਾਂ ਪਾਖੜ ਦਾ ਨੀਰ ਬਣਨਾ ਪੈਂਦਾ ਏ। ਲਓ ਪੈਂਦੀ ਕਬੱਡੀ, ਅਮਨਾ ਅਮਰੀਕਾ ਵਾਲਾ ਤੱਕਦਾ ਹੈ ਵੀ ਗੱਭਰੂ ਵੀ ਧੰਨ ਧੰਨ ਇੱਕ ਪਾਸੇ ਹੁਣ ਫਤਾਹਪੁਰੀਆ।
ਏਕਮ, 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 ਤਾੜੀਆਂ ਮਾਰੋ, ਤਾੜੀਆਂ ਮਾਰੋ ਦਰਸ਼ਕ ਵੀਰੋ। ਆ ਫਤਾਹਪੁਰੀਏ ਨੇ ਵੀ ਕਹਿੰਦੇ ਐਨ ਸਿਰਾ ਕਰਨ ਵਾਲੀ ਗੱਲ ਕਰ ਦਿੱਤੀ ਹੈ, ਐਨ ਸਿਰਾ ਕਰਨ ਵਾਲੀ ਗੱਲ।
ਫਤਾਹਪੁਰੀਏ ਏਕਮ ਦੇ 13 ਟੱਚ ਹੈ ਤੇ 6 ਜੱਫੇ ਹੈ। ਫਤਾਹਪੁਰੀਏ ਏਕਮ ਦੇ 13 ਟੱਚ ਹੈ ਤੇ 6 ਜੱਫੇ ਹੈ। ਇਹ ਬੰਦੇ ਕੌਡੀ ਕਰਦਾ ਘੋੜੇ ਦਾ ਜੇਤੂ ਫਰੰਦੀਪੁਰੀਏ ਗੋਪੀ ਦਾ ਚੇਲਾ ਏਕਮ ਫਤਾਹਪੁਰੀਆ ਬਣ ਗਿਆ। ਤਾੜੀਆਂ ਮਾਰੋ ਜ਼ੋਰਦਾਰ।